ਗਲਤੀ ਆਪਣੀ ਰਹੀ ਹੈ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦੇ ਦਿਲਾਂ 'ਚ ਗਰੀਬ ਪ੍ਰਤੀ, ਕਿਸਾਨ ਪ੍ਰਤੀ ਕੋਈ ਸਤਿਕਾਰ ਤੇ ਪਿਆਰ ਨਹੀਂ। ਬੀਜੇਪੀ ਕਿਤੇ ਕਿਸਾਨਾਂ ਬਾਰੇ, ਗਰੀਬਾਂ ਬਾਰੇ ਨਹੀਂ ਸੋਚ ਸਕਦੀ, ਨਾ ਕਾਂਗਰਸ ਗਰੀਬਾਂ ਬਾਰੇ, ਕਿਸਾਨਾਂ ਬਾਰੇ ਸੋਚ ਸਕਦੀ ਹੈ। ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਹੈ, ਸੇਵਾ ਕਰਨਾ ਨਹੀਂ। ਤੁਸੀਂ ਦੇਖ ਲਓ, ਰਾਜ ਕਰਨ ਵਾਸਤੇ ਕਿਤੇ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਗੇ, ਇੱਕ ਜਾਤੀ ਨੂੰ ਦੂਜੀ ਜਾਤੀ ਨਾਲ ਲੜਾ ਕੇ ਰਾਜ ਕਰ ਲੈਂਦੇ ਆ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਜੇ ਧਰਮ ਦੇ ਲੋਕ ਇਕੱਠੇ ਹੋ ਸਕਦੇ ਆ, ਜਾਤੀ ਦੇ ਲੋਕ ਇਕੱਠੇ ਹੋ ਸਕਦੇ ਆ, ਫਿਰ ਕਿਸਾਨ ਕਿਉਂ ਨਹੀਂ ਇਕੱਠੇ ਹੋ ਸਕਦੇ ਤੇ ਗਰੀਬ ਕਿਉਂ ਨਹੀਂ ਇਕੱਠੇ ਹੋ ਸਕਦੇ? ਜੇ ਗਰੀਬ ਤੇ ਕਿਸਾਨ ਇਕੱਠੇ ਹੋ ਜਾਣ, ਆਪਣੀਆਂ ਪਾਰਟੀਆਂ ਨੂੰ ਤਗੜਾ ਕਰ ਲੈਣ, ਤੁਸੀਂ ਦੇਖੋਗੇ ਕਿਵੇਂ ਪਿੰਡਾਂ 'ਚ ਤੇ ਗਰੀਬਾਂ ਤੇ ਕਿਸਾਨਾਂ ਦੀ ਤਰੱਕੀ ਹੁੰਦੀ। ਅੱਜ ਦੇਸ਼ ਵਿੱਚ ਕਿਸਾਨਾਂ ਦੀ ਕੋਈ ਆਵਾਜ਼ ਨਹੀਂ, ਗਰੀਬ ਦੀ ਕੋਈ ਆਵਾਜ਼ ਨਹੀਂ। ਕਿਸਾਨੀ ਕਾਨੂੰਨ ਬਣਾਏ, ਤੁਹਾਨੂੰ ਪੁੱਛਿਆ ਨਹੀਂ ਗਿਆ। ਆ ਤਾਂ ਤੁਹਾਡੀ ਹਿੰਮਤ ਹੈ, ਤੁਸੀਂ ਲੜਾਈ ਲੜੀ ਤੇ ਤੁਸੀਂ ਵਾਪਸ ਕਰਾਏ, ਨਹੀਂ ਤਾਂ ਕਾਨੂੰਨ ਬਣ ਹੀ ਗਏ ਸੀ। ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ, ਨੈਸ਼ਨਲ ਪਾਰਟੀ ਤੇ ਖੇਤਰੀ ਪਾਰਟੀ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਨੈਸ਼ਨਲ ਪਾਰਟੀ ਕਿਤੇ ਸੂਬੇ ਦੀ, ਸਟੇਟ ਦੀ ਗੱਲ ਨਹੀਂ ਕਰੂਗੀ, ਉਹ ਉਸ ਸਟੇਟ ਦੀ ਗੱਲ ਕਰੂਗੀ ਜਿੱਥੇ ਜ਼ਿਆਦੇ ਮੈਂਬਰ ਪਾਰਲੀਮੈਂਟ ਆਉਂਦੇ ਐ। ਜੇ ਹਰਿਆਣਾ ਤੇ ਯੂਪੀ ਵਿੱਚ ਕੋਈ ਸਮੱਸਿਆ ਆ ਜੇ, ਨੈਸ਼ਨਲ ਪਾਰਟੀ ਦੀ ਸਰਕਾਰ ਹੋਏ, ਭਾਵੇਂ ਦੋਨੋਂ ਸੂਬਿਆਂ ਵਿੱਚ ਉਸੇ ਪਾਰਟੀ ਦਾ ਸਰਕਾਰ ਹੋਏ, ਉਹਨਾਂ ਨੇ ਯੂਪੀ ਦਾ ਸਾਥ ਦੇਣਾ ਹਰਿਆਣੇ ਨਾਲੋਂ। ਕਿਉਂ? ਕਿਉਂਕਿ ਉੱਥੇ 80 ਮੈਂਬਰ ਪਾਰਲੀਮੈਂਟ ਬਣਦੇ ਆ, ਤੁਹਾਡੇ ਤਾਂ ਇਕੱਲੇ 10 ਹੈ। ਆਹ ਫਰਕ ਹੈ। ਇਸ ਕਰਕੇ ਮੈਂ ਬੇਨਤੀ ਕਰਨਾ, ਖੇਤਰੀ ਪਾਰਟੀ, ਤੁਸੀਂ ਜਾਣਦੇ ਹੋ ਦੇਸ਼ ਆਜ਼ਾਦ, ਮੈਂ ਜਿਵੇਂ ਕਿਹਾ, 80 ਸਾਲ ਹੋਏ ਆ। 80 ਸਾਲਾਂ ਵਿੱਚ ਦੇਸ਼ ਵਿੱਚ ਇਕੱਲੇ ਤਿੰਨ ਕਿਸਾਨਾਂ ਦੇ ਲੀਡਰ ਪੈਦਾ ਹੋਏ ਜਿਨ੍ਹਾਂ ਨੇ ਤੁਹਾਡੀ ਗਰੀਬ ਤੇ ਕਿਸਾਨ ਦੀ ਲੜਾਈ ਲੜੀ, ਚੌਧਰੀ ਦੇਵੀ ਲਾਲ ਜੀ, ਚੌਧਰੀ ਚਰਨ ਸਿੰਘ ਜੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ। ਇਹਨਾਂ ਤਿੰਨਾਂ ਲੀਡਰਾਂ ਨੇ ਸਾਰੀ ਜ਼ਿੰਦਗੀ ਲੜਾਈ ਗਰੀਬ ਦੀ ਤੇ ਕਿਸਾਨ ਦੀ ਲੜੀ।
ਹਰ ਫੈਸਲਾ ਉਹਨਾਂ ਦਾ ਕਿਸਾਨ ਦੇ ਹਿੱਤ ਦੇਖ ਕੇ ਹੁੰਦਾ ਸੀ ਤੇ ਗਰੀਬ ਦਾ ਹਿੱਤ ਦੇਖ ਕੇ ਹੁੰਦਾ ਸੀ। ਆ ਜਿਹੜੀਆਂ ਨੈਸ਼ਨਲ ਪਾਰਟੀਆਂ ਤਾਂ ਦੇਖਦੀਆਂ ਕਿ ਵੱਡੇ ਉਦਯੋਗਪਤੀਆਂ ਨੂੰ ਕੀ ਆਪਾਂ ਦੇ ਸਕਦੇ ਹਾਂ। ਇਸ ਕਰਕੇ ਤੁਸੀਂ ਦੇਖ ਲਓ ਕਿੱਡਾ ਵੱਡਾ ਵਿਤਕਰਾ ਹੈ। ਵੱਡੇ ਵੱਡੇ ਉਦਯੋਗਪਤੀਆਂ ਦਾ ਕਰੋੜਾਂ ਲੱਖਾਂ ਕਰੋੜ ਕਰਜ਼ਾ ਮਾਫ ਹੋ ਸਕਦਾ ਹੈ, ਪਰ ਗਰੀਬ ਦਾ ਕਰਜ਼ਾ ਮਾਫ ਨਹੀਂ ਕਰਦੇ, ਕਿਸਾਨ ਦਾ ਕਰਜ਼ਾ ਮਾਫ ਨਹੀਂ ਕਰਦੇ, ਕਿਉਂਕਿ ਤੁਹਾਡੀ ਕੋਈ ਪਾਰਟੀ ਤਾਕਤ ਵਿੱਚ ਨਹੀਂ ਹੈ। ਤੁਸੀਂ ਹਰਿਆਣੇ 'ਚ ਵੀ ਦੇਖ ਲਓ, ਤੁਹਾਡੇ ਕੋਲੇ ਕੱਲੀ ਇੱਕ ਖੇਤਰੀ ਪਾਰਟੀ ਹੈ, ਇੰਡੀਅਨ ਨੈਸ਼ਨਲ ਲੋਕ ਦਲ। ਜਦੋਂ ਜਦੋਂ ਇੰਡੀਅਨ ਨੈਸ਼ਨਲ ਲੋਕ ਦਲ ਦੀ ਸਰਕਾਰ ਆਈ, ਹਰਿਆਣੇ ਦੇ ਲੋਕਾਂ ਦੀ ਸਰਕਾਰ ਆਈ। ਚੌਧਰੀ ਦੇਵੀ ਲਾਲ ਜੀ ਨਾਲ ਮੈਨੂੰ ਬਹੁਤ ਮੌਕਾ ਮਿਲਿਆ ਉਹਨਾਂ ਨਾਲ ਰਹਿ ਕੇ, ਉਹਨਾਂ ਨਾਲ ਹਰਿਆਣੇ 'ਚ ਮੈਂ ਆਪ ਜਾਂਦਾ ਸੀ, ਮੈਨੂੰ ਤਾਂ ਬੱਚਿਆਂ ਵਾਂਗੂ ਸਮਝਦੇ ਸੀ। ਉਹ ਤੁਹਾਡੇ ਵਿੱਚ ਰਹਿੰਦੇ ਸੀ, ਗਰੀਬਾਂ ਵਿੱਚ ਰਹਿੰਦੇ ਸੀ, ਪਿੰਡਾਂ ਵਿੱਚ ਰਹਿੰਦੇ ਸੀ, ਉਹਨਾਂ ਨੂੰ ਤੁਹਾਡੀ ਤਕਲੀਫਾਂ ਦਾ ਪਤਾ ਸੀ। ਤੁਸੀਂ ਕਹਿਣਾ ਕੋਈ ਹੁਣ ਦੇ ਮੁੱਖ ਮੰਤਰੀ ਨੂੰ ਜਾਂ ਕਾਂਗਰਸ ਦੇ ਮੁੱਖ ਮੰਤਰੀ ਨੂੰ ਤੁਹਾਡੇ ਬਾਰੇ ਪਤਾ ਹੈ? ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਓ ਜੇ ਤੁਸੀਂ ਬਚਣਾ, ਜੇ ਤੁਸੀਂ ਪਿੰਡਾਂ ਦੀ ਤਰੱਕੀ ਚਾਹੁੰਦੇ ਹੋ, ਗਰੀਬ ਦੀ ਤਰੱਕੀ ਚਾਹੁੰਦੇ ਹੋ, ਕਿਸਾਨ ਦੀ ਤਰੱਕੀ ਚਾਹੁੰਦੇ ਹੋ, ਤੇ ਤੁਹਾਡੇ ਕੋਲੇ ਕੋਈ ਚਾਰਾ ਨਹੀਂ, ਇੱਕੋ ਇੱਕ ਚਾਰਾ ਹੈ, ਜੇ ਬਚਣਾ ਹਰਿਆਣੇ ਨੇ, ਇੰਡੀਅਨ ਨੈਸ਼ਨਲ ਲੋਕ ਦਲ ਨੂੰ ਅੱਗੇ ਲੈ ਕੇ ਆਓ, ਤਾਂ ਬਚੋਗੇ ਤੁਸੀਂ। ਤੁਸੀਂ ਆਪ ਦੇਖ ਲਓ, ਹੁਣ ਤੁਹਾਡੇ ਸਾਹਮਣੇ ਹੈ, ਪੰਜਾਬ ਦੇ ਲੋਕਾਂ ਨੇ ਤਜਰਬਾ ਕੀਤਾ। ਆ ਝਾੜੂ ਵਾਲੇ ਦਿੱਲੀਓਂ ਲੈ ਆਏ, ਅੱਜ ਪਛਤਾਈ ਜਾਂਦੇ ਆ। ਅੱਜ ਪੰਜਾਬ ਵਿੱਚ ਹੜ੍ਹਾਂ ਨਾਲ ਅੱਧਾ ਪੰਜਾਬ ਤਬਾਹ ਹੋ ਗਿਆ, ਨਾ ਸੈਂਟਰ ਨੇ ਬਾਂਹ ਫੜੀ ਤੇ ਨਾ ਹੀ ਸੂਬੇ ਦੀ ਸਰਕਾਰ ਨੇ, ਕਿਉਂਕਿ ਦੋਨੋਂ ਹੀ ਆਪਣੇ ਆਪ ਨੂੰ ਬਾਹਰ ਲਏ ਹੈ। ਜੇ ਕੋਈ ਕਿਸਾਨਾਂ ਵਿੱਚ ਵਿਚਰਿਆ, ਜੇ ਉਹਨਾਂ ਕੋਲ ਸਹਾਰਾ ਬਣਿਆ ਤੇ ਅਕਾਲੀ ਦਲ ਬਣਿਆ, ਕਿਉਂਕਿ ਜਿਵੇਂ ਇੰਡੀਅਨ ਨੈਸ਼ਨਲ ਲੋਕ ਦਲ ਹਰਿਆਣੇ 'ਚ ਹੈ, ਉਵੇਂ ਹੀ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ। ਸਾਡੇ ਦੋਨੋਂ ਪਾਰਟੀਆਂ ਵਾਸਤੇ ਅਸੀਂ ਜਿਉਣਾ ਵੀ ਤੁਹਾਡੇ ਸੂਬੇ 'ਚ ਹੈ, ਅਸੀਂ ਮਰਨਾ ਵੀ ਇੱਥੇ ਹੈ। ਸਾਡੇ ਵਾਸਤੇ ਸਾਰਾ ਕੁਝ ਹੀ ਆਪਣਾ ਸੂਬਾ ਹੈ। ਆ ਦਿੱਲੀ ਵਾਲੀ ਨੈਸ਼ਨਲ ਪਾਰਟੀਆਂ ਵਾਸਤੇ ਤੁਹਾਡਾ ਸੂਬਾ ਕੱਲਾ ਰਾਜ ਕਰਨ ਵਾਸਤੇ ਹੈ, ਤੁਹਾਡੀ ਸੇਵਾ ਜਾਂ ਤੁਹਾਡੀ ਤਰੱਕੀ ਵਾਸਤੇ ਨਹੀਂ।